ਹੋ ਦੇਖ ਓਏ, ਲੜੀ ਜਾਂਦੇ ਆਪਸ ਵਿੱਚ ਓਏ। ਆਪਸ ਵਿੱਚ ਲੜੀ ਜਾਂਦੇ ਨੇ ਓਏ, ਦੇਖ ਓਏ, ਕਿੰਨੇ ਭੁੱਖੇ ਨੇ ਹਨਾ, ਬਦਤਮੀਜ਼ ਨੇ ਸਾਰੇ। ਉਹ ਦੇਖ, ਇੱਕ ਉੱਡੀ ਜਾਂਦਾ। ਦੇਖ ਓਏ ਸਿੰਘ, ਆਂਡੇ ਡਾਇਨਾਸੌਰ ਦੇ। ਕਿਉਂ ਓਏ, ਕੱਲਾ ਹੀ ਆ ਸ਼ੇਰ ਹਨਾ।
ਦੰਦੀ ਨਾ ਵੱਢ ਜਾਏਗਾ ਬਾਈ ਬਣ ਕੇ।
ਦੰਦੀ ਨਹੀਂ ਵੱਢਦਾ।
ਇੱਥੇ ਮੜ ਡਰ ਲੱਗਦਾ ਓਏ। ਓਏ ਸੱਚੀ ਡਰਾਤਾ ਓਏ। ਇੱਧਰ ਦੇਖ ਮੇਰੇ ਕਨੀ ਬੰਟੀ ਹੁਣ।
ਇਹ ਡਰਾਊ, ਇਹ ਡਰਾਊ।
ਡਰਾਉਂਦਾ ਨਹੀਂ ਹੈਗਾ, ਨਾ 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 ਨਾ, ਡਰਾਉਂਦਾ ਨਹੀਂ ਤਾਂ ਨਰਮ ਆ ਵਿਚਾਰਾ, ਭੋਲਾ ਹੈ।
ਇਹ ਹਰਕਤ ਕਰੂ ਕੋਈ, ਮੈਨੂੰ ਪਤਾ ਹੈ।
ਲੈ। ਹਾਂ, ਐ ਖਿੱਚ ਕੇ ਮਾੜਾ ਜਿਹਾ।
ਉਹਦੇ ਕੀ ਤੂੰ ਚੁੱਪ ਕਰਕੇ ਖੜਾ ਉਹਦੇ।
ਡਾਂਸ ਕਰ ਰਿਹਾ ਉਹ।
ਡਾਂਸ ਕਰ ਰਿਹਾ।
ਹੁਣ ਡਰ ਗਿਆ ਓਏ, ਡਰ ਗਈ ਓਏ।
ਡਰ ਗਈ ਓਏ, ਡਰ ਗਈ।
ਆ ਬਾਜ ਜੀ ਕਿਵੇਂ ਕੱਢਦਾ ਇਹ?
ਵੈਸੇ ਦੋ ਤਿੰਨ ਬਾਜਾਂ।
ਕਿਹੜੀਆਂ ਕਿਹੜੀਆਂ ਨੇ? ਅੱਛਾ।
ਤਿੰਨ ਬਾਜਾਂ ਨੇ ਨਾ ਓਏ।
ਅੱਖਾਂ ਵੀ
ਅੱਖਾਂ ਵੀ ਚਮਕਾਉਂਦਾ ਯਾਰ ਹਨਾ।
ਲੱਗਿਆ ਡਰ ਲੱਗਦਾ ਜੇ ਹੱਥ ਕਰਦੇ ਕੋਲੇ।
ਪੂਰਾ ਡਰ ਲੱਗਦਾ।
ਡਾਇਨਾਸੌਰ ਦਾ ਬੱਚਾ ਓਏ। ਕੀਪੇ ਤੂੰ ਵੀ ਜਾ ਵਿੱਚ।
ਕੀਪੇ ਆ ਜਾ। ਓਏ ਉੱਡ ਨਹੀਂ ਰਿਹਾ, ਬਾਹਰੇ ਨਿਕਲਣਾ ਮੈਂ।
ਤੂੰ ਸੱਚੀ ਨਾ ਬਣਦੀ, ਆ ਜਾ।
ਆਹਾ ਓਏ ਕੀਪੇ, ਆਹ ਦੇਖ ਓਏ ਕਿੱਡਾ ਵੱਡਾ ਯਾਰ, ਸਭ ਤੋਂ ਵੱਡਾ ਡਾਇਨਾਸੌਰ ਆ ਨਾ ਇਹ ਓਏ। ਇਹ ਸ਼ਾਕਾਹਾਰੀ ਹੈ ਤਾਂ। ਉਹਦੇ ਭਾਲ ਰਿਹਾ ਕੁਛ ਨਾ ਉਧਰ ਇਹ ਦਰਖਤ ਤੇ, ਮਿਲ ਨਹੀਂ ਰਿਹਾ ਇਹਨੂੰ ਕੁਛ।
ਕਿੱਡੀ ਗਰਦਨ ਆ ਟਗੀ ਹੋਈ ਨਾ ਓਏ, ਚੁਬਾਰੇ ਜਿੱਡੀ।
ਗਰਦਨ ਦੇਖ ਕਿੰਨੀ ਮੋਟੀ ਆ।